ਆਹ ਦੇਖੋ ਜੀ, ਕਰੰਚੀ ਜਿਹੜੀਆਂ ਗਿਰੀਆਂ ਆਪਾਂ ਬਾਜ਼ਾਰ ਚੋਂ ਲੈ ਕੇ ਖਾਂਦੇ ਆ, ਉਰੇ ਆ ਕੇ ਨੇੜੇ ਦਿਖਾ ਇੱਕ ਵਾਰੀ। ਆਹ ਕਰੰਚੀ ਗਿਰੀਆਂ ਤੁਸੀਂ ਘਰੇ ਹੀ ਬਣਾ ਸਕਦੇ ਹੋ। ਆਹ ਦੇਖੋ, ਆਹ ਸਮਾਨ ਵਿੱਚ ਘੋਲ ਕੇ ਤੇ ਗਿਰੀਆਂ ਮੈਂ ਤੁਹਾਨੂੰ ਦੱਸਦਾ, ਸਾਰੀ ਵੀਡੀਓ ਫੁੱਲ ਦੇਖ ਲਿਓ। ਇਸ ਤਰ੍ਹਾਂ ਕਰਕੇ ਤੇ ਤੁਸੀਂ ਇਸ ਤਰ੍ਹਾਂ ਛੱਡਣੀਆਂ ਨੇ ਤੇ ਆਪਾਂ ਘਰੇ ਹਾਈਜੀਨਿਕ ਤਰੀਕੇ ਨਾਲ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਕੱਚੀਆਂ ਗਿਰੀਆਂ ਦੀ ਲੋੜ ਪਊਗੀ ਮੂੰਗਫਲੀ ਦੀ, ਆਮ ਦੁਕਾਨਾਂ ਤੋਂ ਮਿਲ ਜਾਂਦੀਆਂ ਨੇ ਇਹ, ਕੱਚੀਆਂ ਹੁੰਦੀਆਂ, ਡੇਢ ਸੌ ਰੁਪਏ ਕਿਲੋ ਮਿਲਦੀਆਂ। ਉਦੋਂ ਬਾਅਦ ਥੋੜ੍ਹਾ ਜਿਹਾ ਬੇਸਣ, ਜਿੰਨਾ ਕੁ ਤੁਸੀਂ ਘੋਲ ਬਣਾਉਣਾਗਾ ਉਨਾ ਕੁ ਹਨਾ। ਉਦੋਂ ਬਾਅਦ ਲੂਣ ਮਿਰਚ ਮਸਾਲੇ ਆਪਦੀ ਪਸੰਦ ਦੇ, ਜੋ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਗਰਮ ਮਸਾਲੇ ਵਗੈਰਾ ਜੋ ਵੀ ਹੈਗੇ ਤੁਹਾਡੇ ਕੋਲੇ ਉਹ ਪਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਜੋ ਟੇਸਟ ਲੱਗਦਾ ਉਹ ਪਾ ਦਿਓ। ਤੇ ਥੋੜ੍ਹੀ ਜਵੈਣ ਪਾਉਣੀ ਹੈ, ਜਵੈਣ ਵੀ ਪਾ ਸਕਦੇ ਹੋ, ਨਹੀਂ ਪਾਉਣੀ ਤਾਂ ਸਕਿੱਪ ਕਰ ਦਿਓ, ਕੋਈ ਦਿੱਕਤ ਨਹੀਂ ਗੀ। ਉਸ ਤੋਂ ਬਾਅਦ ਜੀ ਆਪਾਂ ਅਦਰਕ ਲਸਣ ਹਰੀ ਮਿਰਚ ਦਾ ਪੇਸਟ ਪਾ ਦਾਂਗੇ। ਜੇਕਰ ਇਹ ਨਹੀਂ ਬਣਾਉਣਾ ਨਹੀਂ ਹੈਗਾ ਮੌਕੇ ਤੇ, ਤਾਂ ਤੁਸੀਂ ਲਾਲ ਮਿਰਚਾਂ ਦਾ ਪ੍ਰਯੋਗ ਕਰ ਸਕਦੇ ਹੋ, ਤਾਂ ਵੀ ਕੋਈ ਦਿੱਕਤ ਨਹੀਂ ਹੈਗੀ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਤੁਸੀਂ ਘੋਲ ਬਣਾ ਲੈਣਾ ਤੇ ਇਹ ਥੋੜ੍ਹਾ ਜਿਹਾ ਪਤਲਾ, ਨਾ ਹੀ ਜ਼ਿਆਦਾ ਗਾੜ੍ਹਾ ਤੇ ਨਾ ਹੀ ਪਤਲਾ, ਵਿੱਚ ਵਿਚਾਲੇ ਇਹ ਕੰਮ ਰੱਖਣਾ ਕਿ ਆਪਣੇ ਮੂੰਗਫਲੀਆਂ ਤੇ ਲਿਪਟ ਜਾਣਾ, ਠੀਕ ਹੈ ਜੀ। ਤਾਂ ਤੁਸੀਂ ਇਸ ਤਰ੍ਹਾਂ ਦਾ ਘੋਲ ਬਣਾ ਲੈਣਾ, ਕੱਲਾ ਬੇਸਣ ਵਰਤਣਾ, ਹੋਰ ਕੋਈ ਕੈਮੀਕਲ ਨਹੀਂ, ਕੁਛ ਨਹੀਂ ਵਰਤਣਾ। ਮੈਂ ਥੋੜ੍ਹਾ ਰੰਗ ਪਾ ਰਿਹਾ ਗਾ, ਤੁਸੀਂ ਰੰਗ ਨੂੰ ਸਕਿੱਪ ਕਰ ਸਕਦੇ ਹੋ, ਨਹੀਂ ਵੀ ਵਰਤ ਸਕਦੇ। ਤੇ ਮੈਂ ਲਾਲ ਰੰਗ ਪਾ ਰਿਹਾ ਥੋੜ੍ਹਾ ਜਿਹਾ ਰੌਣਕ ਵਧਾਉਣ ਵਾਸਤੇ, ਇਹਦੇ ਨਾਲ ਕਿ ਜਿਹੜੀ ਚਮਕ ਬਣੀ ਰਹਿੰਦੀ ਆ। ਉਸ ਤੋਂ ਬਾਅਦ ਗਿਰੀਆਂ ਸਾਰੀਆਂ ਦੇ ਵਿੱਚ ਉਲਟਾ ਲਾਂਗੇ ਆਪਾਂ। ਦੇਖੋ ਜੀ, ਇਸ ਤਰ੍ਹਾਂ ਇਹਨਾਂ ਦੇ ਮਸਾਲਾ ਚੜ੍ਹ ਜੂਗਾ, ਨਾ ਹੀ ਫਾਲਤੂ ਮਸਾਲਾ ਬਚੂਗਾ ਆਪਣੇ ਕੋਲੇ ਤੇ ਨਾ ਹੀ ਘਟੂਗਾ, ਪੂਰਾ ਪੂਰਾ ਮਸਾਲਾ ਚੜ੍ਹ ਜੂਗਾ। ਤੇ ਉਸ ਤੋਂ ਬਾਅਦ ਆਪਾਂ ਚੜਾਵਾਂਗੇ ਕੜਾਹੀ ਤੇ ਤੇਲ ਕਰਾਂਗੇ ਗਰਮ। ਤੁਸੀਂ ਸਰ੍ਹੋਂ ਦੇ ਤੇਲ 'ਚ ਬਣਾ ਸਕਦੇ ਹੋ, ਰਿਫਾਇੰਡ 'ਚ ਬਣਾ ਸਕਦੇ ਹੋ ਤੇ ਘਿਓ 'ਚ ਵੀ ਬਣਾ ਸਕਦੇ ਹੋ। ਤੇ ਤੇਲ ਹੋ ਗਿਆ ਗਰਮ ਆਪਣਾ ਤੇ ਆ ਲਓ ਜੀ, ਕੱਲੀ ਕੱਲੀ ਕਰਕੇ ਇਸ ਤਰ੍ਹਾਂ ਹੱਥ ਨਾਲ ਤੇ ਬੜੇ ਹੀ ਸਾਵਧਾਨੀ ਨਾਲ ਤੁਸੀਂ ਛੱਡ ਦੇਣੀ ਆ, ਤੇਲ ਦੇ ਛਿੱਟੇ ਨਾ ਪਵਾ ਲਿਓ ਉੱਤੇ। ਇਸ ਤਰ੍ਹਾਂ ਤੁਸੀਂ ਸਾਰੀਆਂ ਜਿਹੜੀਆਂ ਮੂੰਗਫਲੀ ਦੀਆਂ ਗਿਰੀਆਂ ਨੇ ਉਹ ਛੱਡ ਦੇਣੀਆਂ। ਹਾਈਜੀਨਿਕ ਤਰੀਕੇ ਨਾਲ ਆਪਾਂ ਵਧੀਆ ਤਰੀਕੇ ਨਾਲ ਬਣਾਈਆਂ, ਸਾਫ਼ ਸੁਥਰੇ ਤਰੀਕੇ ਨਾਲ। ਦੇਖੋ ਜਮਾਂ ਉਵੇਂ ਜਿਵੇਂ ਬਣ ਗਈਆਂ ਕਿ ਨਹੀਂ, ਹਲਵਾਈ ਵਾਲੇ ਸਟਾਈਲ 'ਚ ਜਿਵੇਂ ਬਾਜ਼ਾਰਾਂ 'ਚੋਂ ਮਿਲਦੀਆਂ ਉਵੇਂ ਜਿਵੇਂ ਫੋਲੋ ਕਰ ਲਓ ਜੀ।